ਹਾਂਜੀ ਵੀਰ ਜੀ, ਕੀ ਨਾਂ ਜੀ ਆਪਣਾ?
ਮਨਪ੍ਰੀਤ ਸਿੰਘ।
ਤੇ ਕੀ ਆਪਣਾ ਕਾਰੋਬਾਰ ਹੈ ਤੇ ਕੀ ਗੱਲਬਾਤ ਹੋਈ ਹੈ ਉਦੋਂ ਜਿਹੜੀ ਭਿੱਖੀਵਿੰਡ ਹੋਈ, ਕੀ ਗੱਲਬਾਤ ਹੋਈ?
ਇਹ 7 ਤਰੀਕ ਨੂੰ ਭਿੱਖੀਵਿੰਡ ਜਿਹੜੇ ਗੋਦਾਮ ਆ, ਪਨਗਰੇਨ ਦੇ ਗੋਦਾਮ ਆ ਚੇਲਾ ਰੋਡ ਤੇ।
ਹਾਂਜੀ।
ਸਾਡੇ ਕੋਲ ਪਨਗਰੇਨ ਮਹਿਕਮੇ ਨੇ ਸਾਨੂੰ ਠੇਕਾ ਦਿੱਤਾ ਲੋਡਿੰਗ ਅਨਲੋਡਿੰਗ ਦਾ ਭਿੱਖੀਵਿੰਡ ਸੈਂਟਰ ਦਾ, ਜਿਹਦੀ ਅਲਾਟਮੈਂਟ ਲੈਟਰ ਜਿਹੜੀ ਆ ਉਹ ਸਾਡੇ ਕੋਲ ਆ। ਅਲਾਟਮੈਂਟ ਲੈਟਰ ਮਿਲਣ ਉਪਰੰਤ ਜਦੋਂ ਮਹਿਕਮੇ ਨੇ ਸਾਨੂੰ ਕਿਹਾ ਵੀ ਕੰਮ ਆਪਾਂ ਸ਼ੁਰੂ ਕਰਨਾ ਉੱਥੇ, ਉਸ ਉਪਰੰਤ ਅਸੀਂ ਆਪਣੀ ਜਿਹੜੀ ਲੇਬਰ ਆ, ਪ੍ਰਾਈਵੇਟ ਲੇਬਰ ਜਿਹੜੀ ਸਾਡੀਆਂ ਆਪਣੀਆਂ ਲੇਬਰਾਂ ਵਾ, ਅਸੀਂ ਉਹਨਾਂ ਨੂੰ ਲਿਜਾ ਕੇ ਉੱਥੇ ਵੀ ਕੰਮ ਆਪਦਾ ਜਿਹੜਾ ਸ਼ੁਰੂ ਕੀਤਾ ਉੱਥੇ। ਇੰਸਪੈਕਟਰ ਸਾਹਿਬ ਦੀ ਵੀ ਹਾਜ਼ਰੀ ਸੀਗੀ, ਉਹਨਾਂ ਦੀ ਹਾਜ਼ਰੀ ਵਿੱਚ ਅਸੀਂ ਜਿਹੜਾ ਉੱਥੇ ਕੰਮ ਆਪਦਾ ਸ਼ੁਰੂ ਕੀਤਾ। ਹੱਲੇ ਕਰੀਬ ਜਿਹੜਾ 100-150 ਬੋਰੀ ਹੀ ਲੱਦੀ ਸੀ ਸਾਡੀ ਲੇਬਰ ਨੇ ਟਰੱਕ ਦੇ ਉੱਤੇ। ਇੱਕ ਜਿਹੜੇ ਪਹਿਲਾਂ ਤੋਂ ਹੀ ਉੱਥੇ ਮੌਜੂਦ ਠੇਕੇਦਾਰ ਸੀ 2023-24 ਸਾਲ ਦੇ ਵਿੱਚ ਜਿਨ੍ਹਾਂ ਦੇ ਕੋਲ ਠੇਕਾ ਸੀ, ਉਹਨਾਂ ਠੇਕੇਦਾਰਾਂ ਵੱਲੋਂ ਨਾਲ ਕੁਝ ਆਪਣੇ ਗੁੰਡੇ ਲਿਆਣ ਕੇ ਤੇ ਸਾਡੀ ਲੇਬਰ ਦੇ ਉੱਤੇ ਜਿਹੜਾ ਉਹ ਆ ਕੇ ਤੇ ਹਮਲਾ ਕਰਤਾ। ਹਮਲਾ ਕਰਨ ਦੇ ਨਾਲ ਵੀ ਸਾਡੇ ਜਿਹੜੇ ਲੇਬਰ ਸੀ, ਲੇਬਰ ਦੇ ਕਾਫੀ ਸੱਟਾਂ ਲੱਗੀਆਂ ਵੀ ਤੇਜ਼ ਧਾਰ ਹਥਿਆਰਾਂ ਦੇ ਨਾਲ ਜਿਹੜੀਆਂ ਇਹਨਾਂ ਨੇ ਉਹਨਾਂ ਨੂੰ ਸੱਟਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ।
ਕੀ ਨਾਂ ਕੀ ਹੈ ਉਹ ਠੇਕੇਦਾਰ ਦਾ?
ਠੇਕੇਦਾਰ ਇੱਕ ਕੁਲਵਿੰਦਰ ਸਿੰਘ ਹੈ, ਹਰਜੀਤ ਸਿੰਘ ਆ ਜਿਹੜਾ ਪ੍ਰਧਾਨ ਆ ਉਹਨਾਂ ਦਾ WMC Bhikhiwind ਦਾ, ਇੱਕ ਬਲਵਿੰਦਰ ਸਿੰਘ ਆ ਤੇ ਨਾਲ ਸਾਰਜ ਸਿੰਘ ਆ। ਇਹ ਸਾਰਿਆਂ ਨੇ ਆ ਕੇ ਜਿਹੜਾ ਵੀ ਨਾਲ ਕਾਫੀ ਬੰਦੇ, 30-35 ਬੰਦੇ ਲਿਆਣ ਕੇ ਇਹਨਾਂ ਨੇ ਨਾਲ ਅਣਪਛਾਤੇ ਤੇ ਲਿਆ ਕੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਦਾਤਰਾਂ ਨਾਲ, ਕਿਰਪਾਨਾਂ ਨਾਲ, ਡਾਂਗਾਂ ਦੇ ਨਾਲ ਕੁੱਟਣਾ ਸ਼ੁਰੂ ਕਰ ਦਿੱਤਾ। ਜਦੋਂ ਮੇਰੇ ਜਿਹੜੇ ਲੇਬਰ ਸੀ ਉਹਨਾਂ ਰੌਲਾ ਪਾਇਆ ਵੀ ਮਾਰਤਾ ਮਾਰਤਾ। ਉਸ ਉਪਰੰਤ ਇਹਨਾਂ ਜਦੋਂ ਮੈਂ ਫਿਰ ਆਪਦੇ ਲਾਇਸੈਂਸੀ ਰਿਵਾਲਵਰ ਦੇ ਨਾਲ ਹਵਾਈ ਫਾਇਰ ਕੀਤੇ ਤੇ ਫਿਰ ਇਹ ਉੱਥੋਂ ਉਹਨਾਂ ਨੂੰ ਛੱਡ ਕੇ ਕੁਝ ਗੇਟ ਥਾਣੀ, ਕੁਝ ਕੰਧਾਂ ਟੱਪ ਕੇ ਤੇ ਇਹ ਉੱਥੋਂ ਭੱਜ ਗਏ। ਜਿਹੜਾ ਮੇਰਾ ਡਰਾਈਵਰ ਸੀ ਉਹਨੇ ਇਹਨਾਂ ਨੂੰ, ਮੇਰੇ ਬੰਦਿਆਂ ਨੂੰ ਗੱਡੀ ਦੇ ਵਿੱਚ ਪਾ ਕੇ ਤੇ ਉਹਨਾਂ ਨੂੰ ਹਸਪੀਟਲ ਐਡਮਿਟ ਕਰਵਾਇਆ ਜਾ ਕੇ। ਇਹ ਜਿਹੜੇ ਠੇਕੇਦਾਰ ਆ, ਇਹ ਕੋਈ ਲੇਬਰ ਨਹੀਂ ਹੈ। ਇਹਨਾਂ ਦੇ ਕੋਲ 2023-24 ਦੇ ਵਿੱਚ ਵੀ ਠੇਕਾ ਸੀ ਤੇ ਇਸ ਸਾਲ ਵੀ ਇਹਨਾਂ ਵੱਲੋਂ ਦੁਬਾਰਾ ਫੇਰ ਠੇਕਾ ਪਾਇਆ ਗਿਆ।
ਮਤਲਬ ਸਰਕਾਰ ਵੱਲੋਂ ਜਿਹੜੇ ਟੈਂਡਰ ਖੁੱਲ੍ਹਦੇ ਆ, ਇਹਨਾਂ ਵੀ ਪਾਏ ਤੇ ਤੁਸੀਂ?
ਇਹਨਾਂ ਵੀ ਪਾਏ, ਅਸੀਂ ਵੀ ਪਾਏ, ਹੋਰ ਵੀ ਠੇਕੇਦਾਰਾਂ ਨੇ ਪਾਏ, ਦੋ ਹੋਰ ਠੇਕੇਦਾਰ, ਕੁੱਲ ਚਾਰ ਟੈਂਡਰ ਪਾਏ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਹੀ ਟੈਂਡਰ ਸਕਸੈਸਫੁਲ ਹੋਇਆ ਸੀ ਜਿਹੜਾ ਸਾਡਾ ਸੀਗਾ।
ਅੱਛਾ।
ਇਹਨਾਂ ਦੇ ਟੈਂਡਰ ਕੈਂਸਲ ਹੋ ਗਏ। ਇਹ ਤਾਂ ਪਹਿਲਾਂ ਤੋਂ ਹੀ ਸਾਨੂੰ ਕਹਿੰਦੇ ਸੀ ਵੀ ਅਸੀਂ ਤੁਹਾਨੂੰ ਕੰਮ ਨਹੀਂ ਕਰਨ ਦੇਣਾ, ਵੀ ਅਸੀਂ ਤਾਂ ਤੁਹਾਡਾ ਕੈਂਸਲ ਕਰਵਾ ਕੇ ਅਸੀਂ ਆਪ ਖੁਦ ਟੈਂਡਰ ਲੈਣਾ ਵਾ। ਸਰਕਾਰ ਨੇ ਦੀਆਂ ਪਾਲਿਸੀਆਂ ਮੁਤਾਬਕ ਹੀ ਸਾਨੂੰ ਟੈਂਡਰ ਮਿਲਿਆ, ਅਸੀਂ ਕੋਈ ਜ਼ਬਰਦਸਤੀ ਜਾਂ ਕਿਸੇ ਥਰੂ ਸਿਫਾਰਸ਼ ਨਾਲ ਟੈਂਡਰ ਨਹੀਂ ਲਿਆ। ਤੇ ਇਹ ਸਾਡਾ ਟੈਂਡਰ ਕੈਂਸਲ ਕਰਵਾਉਣਾ ਚਾਹੁੰਦੇ ਆ। ਇਸੇ ਨੀਅਤ ਦੇ ਨਾਲ ਸਾਨੂੰ ਵੀ ਉੱਥੇ ਤੰਗ ਪਰੇਸ਼ਾਨ ਕਰਦੇ ਸੀ ਤੇ ਸਾਡੇ ਨਾਲ ਆ ਕੇ ਸਾਡੀ ਲੇਬਰ ਦੇ ਇਹਨਾਂ ਨੇ ਉੱਥੇ ਆ ਕੇ ਸੱਟਾਂ ਮਾਰੀਆਂ। ਇੱਕ ਇਹਨਾਂ ਨੇ ਗੱਲ ਹੋਰ ਜਿਹੜਾ ਸਾਡੇ ਤੇ FIR ਕਰਵਾਈ ਆ, ਉਹਦੇ ਵਿੱਚ ਕਿਹਾ ਵੀ ਅਸੀਂ ਮਨਪ੍ਰੀਤ ਸਿੰਘ ਠੇਕੇਦਾਰ ਤੋਂ 22 ਲੱਖ ਰੁਪਈਆ ਜਿਹੜਾ ਉਹ ਪੁਰਾਣਾ ਲੈਣਾ ਵਾ। ਕਿਹੜੇ ਸਾਲ ਦੇ ਵਿੱਚ ਇਹਨਾਂ ਕੰਮ ਕੀਤਾ ਸਾਡੇ ਨਾਲ, ਉਹ ਸਾਨੂੰ ਦੱਸਣ। ਨਾਲੇ ਇਹ ਤਾਂ ਠੇਕੇਦਾਰ ਆ, ਕੋਈ ਲੇਬਰ ਤਾਂ ਹੈ ਨਹੀਂ ਆ। ਇਹ ਠੇਕੇਦਾਰ ਆ, ਇਹ ਲੇਬਰ ਨਹੀਂ ਆ। ਜੇਕਰ 2022 ਦੇ ਵਿੱਚ ਅਸੀਂ ਇਹਨਾਂ ਤੋਂ ਕੰਮ ਕਰਵਾਇਆ, ਕੋਈ ਐਗਰੀਮੈਂਟ ਕੀਤਾ ਹੋਊਗਾ ਇਹਨਾਂ ਦੇ ਨਾਲ ਅਸੀਂ। ਜੇਕਰ ਇਹਨਾਂ ਕੋਲ ਐਗਰੀਮੈਂਟ ਹੈਗਾ ਤੇ ਸਬੂਤਾਂ ਸਮੇਤ ਸਾਡੇ ਸਾਹਮਣੇ ਲਿਆ ਕੇ ਰੱਖਣ ਵੀ ਅਸੀਂ ਆਹ ਐਗਰੀਮੈਂਟ ਕੀਤਾ ਸੀ, ਆਹ ਰੇਟ ਕੀਤਾ ਸੀਗਾ, ਇੰਨੀ ਤਰੀਕ ਤੋਂ ਲੈ ਕੇ ਇੰਨੀ ਤਰੀਕ ਤੱਕ ਆਹ ਗੋਦਾਮ ਦਾ ਅਸੀਂ ਕੰਮ ਦਿੱਤਾ ਸੀ, ਸਾਨੂੰ ਦੱਸਣ। ਜੇਕਰ ਇਹ 5 ਦਿਨ ਦੇ ਵਿੱਚ ਨਹੀਂ ਕੋਈ ਪੇਸ਼ ਕਰ ਸਕਦੇ ਤੇ ਅਸੀਂ ਇਹਨਾਂ ਤੇ ਜਿਹੜਾ ਮਾਣਹਾਨੀ ਦਾ ਜਿਹੜਾ ਕੇਸ ਦਾਇਰ ਕਰਾਂਗੇ।
ਮਤਲਬ ਇਹ ਰੇੜਕਾ ਸਿਰਫ ਫਿਰ ਇਹ ਆ ਵੀ ਉਹਨਾਂ ਨੂੰ ਟੈਂਡਰ ਨਹੀਂ ਮਿਲਿਆ, ਤੁਹਾਨੂੰ ਮਿਲਿਆ, ਇਹੋ ਹੀ ਆ ਕਿ ਹੋਰ ਵੀ ਕੋਈ?
ਨਹੀਂ, ਇਹੀ ਰੇੜਕਾ ਵਾ। ਇਹ ਚਾਹੁੰਦੇ ਨੇ ਵੀ ਇਹਨਾਂ ਨੂੰ ਕੰਮ ਨਾ ਕਰਨ ਦਈਏ ਠੇਕੇਦਾਰ ਨੂੰ ਤੇ ਇਹਨਾਂ ਦਾ ਟੈਂਡਰ ਕੈਂਸਲ ਹੋ ਜੇ ਤੇ ਦੁਬਾਰਾ ਅਸੀਂ ਪਾ ਕੇ ਤੇ ਖੁਦ ਟੈਂਡਰ ਲੈਣਾ ਚਾਹੁੰਦੇ ਆ ਇਹ।
ਤੁਸੀਂ ਇਸ ਸੰਬੰਧੀ ਮਤਲਬ ਪੁਲਿਸ ਨੂੰ ਕੋਈ ਸ਼ਿਕਾਇਤ ਦਿੱਤੀ? ਉਹਨਾਂ ਨੇ ਕੀ ਮਤਲਬ ਕਿਹਾ?
ਹਾਂ, ਪੁਲਿਸ ਨੂੰ ਸ਼ਿਕਾਇਤ ਕੀਤੀ ਦੁਬਾਰਾ ਜਦੋਂ ਚਲੋ ਸਾਡੇ ਜਿਹੜੇ ਬੰਦੇ ਐਡਮਿਟ ਸੀਗੇ, ਉਸ ਟਾਈਮ ਵੀ ਅਸੀਂ ਸ਼ਿਕਾਇਤ ਕੀਤੀ। ਦੁਬਾਰਾ ਜਿਹੜੇ ਪੁਲਿਸ ਨੇ ਉਹਨਾਂ ਤੇ ਜਿਹੜਾ ਜੁਰਮ ਦੇ ਵਿੱਚ ਵਾਧਾ ਕਰਕੇ FIR ਉਹਨਾਂ ਦੇ ਉੱਤੇ ਕੱਟ ਦਿੱਤੀ ਹੈ ਤੇ ਹੁਣ ਜਿਹੜੀ ਵੀ ਪੁਲਿਸ ਜਿਹੜੀ ਆਪਣੀ ਜਿਹੜੀ ਕਾਰਵਾਈ ਕਰ ਰਹੀ ਹੈ।
ਗ੍ਰਿਫਤਾਰੀ ਹੋਈ ਹੈ ਜੇ ਕਿ ਨਹੀਂ?
ਨਹੀਂ, ਹੱਲੇ ਤੱਕ ਗ੍ਰਿਫਤਾਰੀ ਨਹੀਂ ਹੋਈ। ਪੁਲਿਸ ਨੂੰ ਇਹੀ ਰਿਕੁਐਸਟ ਆ ਕਿ ਜਿਹੜੀ ਜਲਦ ਤੋਂ ਜਲਦ ਜਿਹੜੇ ਦੋਸ਼ੀ ਆ, ਮੇਨ ਦੋਸ਼ੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
SSP Tarn Taran ਨੂੰ ਕੋਈ ਅਪੀਲ ਕਰਨਾ ਚਾਹੋਗੇ ਵੀ ਮਤਲਬ ਕਿਸ ਤਰ੍ਹਾਂ?
SSP ਸਾਹਿਬ ਨੂੰ ਵੀ ਇਹੀ ਅਪੀਲ ਆ ਵੀ ਜਿਹੜੇ ਦੋਸ਼ੀ ਆ ਇਹਦੇ ਵਿੱਚ, ਜਿਨ੍ਹਾਂ ਨੇ ਸੱਟਾਂ ਮਾਰੀਆਂ ਵਾ, ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਗ੍ਰਿਫਤਾਰ ਕੀਤਾ ਜਾਵੇ। ਇਹ ਸਾਰਾ ਜਿਹੜਾ ਮੈਟਰ ਆ DC ਸਾਹਿਬ ਦੇ ਧਿਆਨ ਦੇ ਵਿੱਚ ਵੀ ਆ, ਕਿਉਂਕਿ ਜਿਹੜਾ ਪ੍ਰਸ਼ਾਸਨ ਆ, ਪ੍ਰਸ਼ਾਸਨ ਦਾ ਜਿਹੜਾ ਕੰਮ ਰੁਕਿਆ ਹੋਇਆ ਹੈ, ਜਿਹੜਾ ਪਿੰਡਾਂ ਦੇ ਵਿੱਚ ਵੀ ਕਣਕ ਜਾਂਦੀ ਆ ਗਰੀਬਾਂ ਵਾਸਤੇ, ਉਹਦਾ ਕਣਕ ਵੀ ਇਸੇ ਰੇੜਕੇ ਕਰਕੇ ਸਾਰਾ ਕੰਮ ਰੁਕਿਆ ਹੋਇਆ ਹੈ। ਹਾਂਜੀ।
ਕੀ ਨਾਂ ਤੁਹਾਡਾ?
ਲਖਬੀਰ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ?
ਬਾਸਰਕੇ।
ਕੀ ਗੱਲਬਾਤ ਹੋਈ?
ਗੱਲਬਾਤ ਹੋਈ ਭਾਜੀ, ਗੱਡੀਆਂ ਲੱਦਣ ਡਏ ਹਾਂ।
ਅੱਛਾ ਜੀ।
ਤੇ ਉਹ ਆਏ ਜਿਹੜੇ ਬੰਦੇ ਤੇ ਉਹ ਆ ਕੇ ਗਲ ਪੈ ਗਏ ਆ ਗੋਦਾਮਾਂ ਦੇ ਵਿੱਚ। ਤੋੜ ਕੇ ਫਿਰ ਜਿਹੜੇ ਉਹਨਾਂ ਕੋਲ ਹੈਗੇ ਦਾਤਰ ਦੂਤਰ, ਡਾਂਗ ਡੂੰਗ, ਉਹਨਾਂ ਨਾਲ ਝਗੜਾ ਹੋ ਗਿਆ ਸੀ।
ਇਹ ਕਿੱਥੋਂ ਦੀ ਗੱਲਬਾਤ ਹੈ?
ਚੇਲਿਆਂ ਦੀ, ਚੇਲੇ ਮੋੜ ਦੀ।
ਗੋਦਾਮਾਂ ਦੀ?
ਹਾਂਜੀ, ਗੋਦਾਮਾਂ 'ਚ।
ਅੱਛਾ, ਫਿਰ ਉਸ ਤੋਂ ਬਾਅਦ?
ਉਹ ਤੋਂ ਬਾਅਦ ਵੀਰ ਜੀ ਨੇ ਮੁੜ ਕੇ ਫਿਰ ਗੋਲੀ ਹਵਾ ਫੈਰ ਕੱਢੇ, ਹਵਾਈ ਫੈਰ।
ਹਾਂ।
ਇਹਨਾਂ ਮੁੜ ਕੇ ਫਿਰ ਭੱਜ ਗਏ ਉਹ।
ਅੱਛਾ, ਕੀ ਮੰਗ ਕਰਦੇ ਪੁਲਿਸ ਕੋਲੋਂ, ਕੀ ਮੰਗ ਕਰਦੇ?
ਅਸੀਂ ਤਾਂ ਇਨਸਾਫ ਮੰਗਣ ਡਏ ਜੀ ਭਾਜੀ।
ਜੀ ਵੀਰ ਜੀ, ਕੀ ਨਾਂ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਕੁਲਵਿੰਦਰ ਸਿੰਘ ਵਲਦ ਵਤਨ ਸਿੰਘ, ਪਿੰਡ ਭਿੱਖੀਵਿੰਡ।
ਕੀ ਮਤਲਬ ਮਸਲਾ ਸਾਰਾ ਤੁਹਾਡਾ ਜਿਹੜਾ ਉਹ ਉਦਣ ਗੋਦਾਮਾਂ 'ਚ ਹੋਇਆ, ਕੀ ਗੱਲ ਹੋਈ?
ਮਸਲਾ ਵੀਰ ਜੀ ਕੋਈ ਨਹੀਂ ਆ, ਮਸਲਾ ਇਹ ਤੋਂ ਪੈਸੇ ਲੈਣੇ ਪਿਛਲੇ ਸੀਜ਼ਨ ਦੇ ਬਾਈ ਦੇ। ਇਹਨੂੰ ਆਇਆ ਪੈਸੇ ਦੇ ਦੇ, ਰਾਜ ਇੱਥੇ ਬਹਿ ਕੇ ਗੱਲਬਾਤ ਕਰ ਲਾ। ਇਹਨੇ ਨਹੀਂ ਆਇਆ। ਇਹ ਫੇਰ ਨਾ ਬਾਹਰੋਂ ਲੇਬਰ ਲਿਆ ਕੇ ਤੇ ਗੱਲਬਾਤ ਗੱਡੀਆਂ ਲਗਾਉਣ ਡਿਆ ਪਿਆ। ਅਸੀਂ ਇਹਨੂੰ ਡੱਕਣ ਗਏ ਆ ਪੰਜ ਚਾਰ ਜਣੇ ਤੇ ਅੰਨ੍ਹੇਵਾਹ ਕੱਢ ਕੇ ਗੋਲੀਆਂ ਚਲਾਉਣ ਡਿਆ ਪਿਆ ਪੈਰਾਂ ਦੇ।
ਉਹ ਕਹਿੰਦੇ ਆ ਵੀ ਸਰਕਾਰ ਵੱਲੋਂ ਮੈਨੂੰ ਟੈਂਡਰ ਮਿਲਿਆ ਵਾ ਤੇ ਮੈਂ ਆਪਦਾ ਕੰਮ ਜਿਹੜਾ ਉਹ ਆਪਣੇ ਤਰੀਕੇ ਦੇ ਨਾਲ।
ਵੇਖੋ ਜੀ, ਇਹ ਵੱਟ ਨਹੀਂ ਛੱਡਦੇ ਉਧਰੋਂ ਦੀ ਮਾੜੀ ਵੀ। ਅਸੀਂ ਜਦੋਂ ਘਰ ਰੋਟੀ ਬਾਈ 1979 ਤੋਂ ਕੰਮ ਕਰਦੇ ਆਏ ਹਾਂ। ਸਾਡੀ ਯੂਨੀਅਨ ਦਾ ਨਾਮ 55 ਨੰਬਰ ਆ, ਜੇਤਰ ਯੂਨੀਅਨ ਹੈ। ਦੱਸੋ ਅਸੀਂ ਕਿੱਥੇ ਚੱਲ ਜਾਈਏ ਦੱਸੋ? ਸਾਡਾ ਹੀ ਪਰਿਵਾਰ ਨਿੱਕਾ ਨਿੱਕਾ ਜੀ ਖਾਣ ਵਾਲਾ, ਅਸੀਂ ਘਰ ਛੱਡ ਕੇ ਕਿੱਥੇ ਚੱਲ ਜਾਈਏ ਦੱਸੋ?
ਜਿਹੜਾ 22 ਲੱਖ ਦਾ ਤੁਸੀਂ ਕਹਿੰਦੇ ਜੇ ਵੀ ਅਸੀਂ ਲੈਣਾ, ਉਹਦੀ ਤੁਹਾਡੇ ਕੋਲ ਕੋਈ ਲਿਖਤ ਜਾਂ ਕੋਈ ਹੋਇਆ ਵਾ?
ਹੈਗੀ ਹੈਗੀ, ਜੋ ਕੰਮ ਇਹਦੇ ਕੋਲ ਹੋਇਆ, ਇਹਨੂੰ ਆਧਾਰ ਕਾਰਡ ਵੀ ਦਿੱਤੇ, ਸਾਰਾ ਕੁਝ, ਨਾ ਇਹਨੇ ਫੰਡ ਚਾੜੀ, ਨਾ ਸਾਡੇ ਨਾਲ ਕੋਈ ਕੀਤਾ।
ਕਿਹੜੇ ਸੰਨ 'ਚ ਉਹ ਮਤਲਬ ਕੀਤਾ ਸੀ ਕੰਮ ਤੁਸੀਂ?
ਇਹ 22 ਚ, 22 ਚ।
22। ਤੇ ਪੁਲਿਸ ਨੂੰ ਦਿੱਤੀ ਉਹਦੇ ਸੰਬੰਧ 'ਚ ਕੋਈ ਦਰਖਾਸਤ?
ਨਹੀਂ, ਨਹੀਂ ਦਿੱਤੀ ਐਵੇਂ ਦਾ।
ਤੇ ਉਹ ਮਤਲਬ ਆ ਹੁਣ 24 ਚੱਲਣ ਦੇ ਆ ਤੇ 2 ਸਾਲ ਫਿਰ ਡਿਲੇ ਕਿਉਂ ਕੀਤਾ ਤੁਸੀਂ?
2 ਸਾਲ ਅਸੀਂ ਰੌਲਾ ਪਾਉਂਦੇ ਰਹੇ ਹਾਂ, ਅਸੀਂ ਤੇ ਫੰਡ ਵੇਖੀ, ਹੁਣ ਸਾਡੇ ਨਾਲ ਫੰਡ ਵੀ ਨਹੀਂ ਚੜੀ ਇਹਨੇ।
ਅੱਛਾ ਜੀ।
ਅਸੀਂ ਫੰਡ ਹੁਣ ਵੇਖੀ ਆ ਜੀ ਤੇ ਫੰਡ ਨਹੀਂ ਚੜੀ ਇਹਦੇ ਨਾਲ, ਫੰਡ ਚੜੀ ਨਹੀਂ ਤੇ ਫੇਰ ਹੀ ਰੌਲਾ ਪਾਇਆ ਵਾ। ਜਦੋਂ ਫੰਡ ਨਹੀਂ ਚੜਾਈ, ਫੰਡ ਨਹੀਂ ਚੜਾਈ ਜਾਂ ਪੈਸੇ ਦੇ ਦਿਓ ਤੇ ਫਿਰ ਇਹ ਫਾਇਦਾ ਕਰਨਾ ਪਿਆ। ਸਾਡੇ ਤੇ ਗੱਲ ਕੋਈ ਨਹੀਂ ਆ, ਅਸੀਂ ਤੇ ਨਾ ਇਹਦੇ ਨਾਲ ਮਾੜਾ ਜਿਹਾ। ਫਿਰ ਇਹਨੂੰ ਆਖਿਆ ਐਮਐਲਏ ਕੋਲ ਆ ਜਾਓ, ਬਹਿ ਕੇ ਕਰ ਲੈਂਦੇ ਆ, ਤੇ ਨਾ ਉੱਥੇ ਗਿਆ ਏ। ਉੱਥੇ ਐਮਐਲਏ ਕੋਲ ਵੀ ਨਹੀਂ ਗਿਆ, ਬਹਿ ਕੇ ਗੱਲਬਾਤ ਕਰਨੀ ਸਾਰੀ।
ਉੱਧਰ ਉੱਥੇ ਜਿਹੜੀ ਗੋਲੀ ਚੱਲਦੀ ਹੈ ਉਹ ਕਹਿੰਦੇ ਸਾਡੇ ਵੀ ਬੰਦੇ ਜ਼ਖਮੀ ਹੋਏ, ਇਹਨਾਂ ਨੇ ਸੱਟਾਂ ਲਾਈਆਂ ਤੇਜ਼ ਧਾਰ ਹਥਿਆਰਾਂ ਨਾਲ।
ਕੋਈ ਜੀ ਕਿਸੇ ਕੋਲ ਨਹੀਂ ਸੱਟ ਲੱਗੀ, ਨਾ ਕੋਈ ਲੱਗੀ, ਨਾ ਕੋਈ ਸੱਟ ਕਿਸੇ ਦੇ ਨਹੀਂ ਲੱਗੀ। ਸਾਡੇ ਬੰਦੇ ਦੇ ਪੈਰੀ ਗੋਲੀ ਵੱਜੀ ਥੋੜੀ ਜਿਹੀ, ਉਹ ਵੀ ਛੂਹ ਕੇ ਲੰਘ ਗਈ ਆ ਪੈਰ 'ਚ, ਤੇ ਸੱਟ ਨਹੀਂ ਕਿਸੇ ਦੇ ਲੱਗੀ।
ਗੋਲੀ ਚੱਲਣ ਤੋਂ ਬਾਅਦ ਸਰਕਾਰ ਕੋਲੋਂ, ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ?
ਵੇਖਾਂ ਅਸੀਂ ਤੇ ਇਹੋ ਜਿਹੀ ਮੰਗ ਕਰਦੇ ਆਂ ਵੀ ਗਰੀਬ ਆਦਮੀ ਆ, ਅਸੀਂ ਦੱਸੋ ਕਿੱਥੇ ਜਾਈਏ? ਸਾਡੀ ਰੋਟੀ ਰੋਜੀ ਅਸੀਂ ਤੇ ਇੱਥੇ ਕਰਨਾ ਵਾ। ਇਹ ਮੁੜ ਕੇ ਰੇਡ ਕਰਕੇ ਸਾਨੂੰ ਪੈਸੇ ਨਹੀਂ ਦਿੰਦੇ ਠੇਕੇਦਾਰ। ਦੱਸੋ ਅਸੀਂ ਭਗਵੰਤ ਮਾਨ ਗਾੜੀ ਵੀ ਬੇਨਤੀ ਕਰਦੇ ਆ ਵੀ ਇਹ ਗਲੋਂ ਲਾਹ ਸਾਡੇ ਬਲਾ। ਸਾਨੂੰ ਗਰੀਬਾਂ ਨੂੰ ਸਿੱਧਾ ਕੰਮ ਦਾ ਉਹਦਾ ਸਿੱਧੀ ਪੇਮੈਂਟ ਦੋ, ਘੱਟ ਹੀ ਦੇ ਦਿਓ ਸਾਨੂੰ 10 ਪੈਸੇ ਤਾਂ ਵੀ ਚੰਗਾ ਵਾ।
ਹਾਂਜੀ ਸਰ, ਇੱਕ ਲੇਬਰ ਦਾ ਝਗੜਾ ਹੈਗਾ ਇੱਥੇ ਕੇਲਾ ਕਲੋਨੀ ਗੋਦਾਮਾਂ ਵਿੱਚ। ਕੀ ਇਹ ਮਸਲਾ ਸਾਹਮਣੇ ਆਇਆ ਸੀਗਾ ਪਹਿਲੋਂ ਤੇ ਹੁਣ ਕੀ ਉਹਦੇ ਜੁਰਮ ਵਿੱਚ ਵਾਧਾ ਕੀਤਾ ਗਿਆ?
ਅਜੀ ਇਹ ਮਿਤੀ 7/9/24 ਨੂੰ ਇਹ ਸਾਡੇ ਕੋਲ ਇਤਲਾਹ ਆਈ ਸੀ ਕਿ ਇੱਕ ਮਨਪ੍ਰੀਤ ਸਿੰਘ ਨੇ, ਜਿਹੜੇ ਕਿ ਜਿਨ੍ਹਾਂ ਨੇ ਟੈਂਡਰ ਲਿਆ, ਤੇ ਉਹ ਟੈਂਡਰ ਦੀ ਜਿਹੜੀ ਆ ਕਣਕ ਦੀ ਲੋਡਿੰਗ ਵਾਸਤੇ ਇੱਥੇ ਚੇਲਾ ਗੋਦਾਮਾਂ ਦੇ ਵਿੱਚ ਆਏ ਸੀ। ਦੂਜੀ ਲੇਬਰ ਨੇ ਇਤਰਾਜ਼ ਕੀਤਾ ਸੀ, ਇੱਥੇ ਇਹਨਾਂ ਦਾ ਝਗੜਾ ਹੋਇਆ ਤੇ ਮਨਪ੍ਰੀਤ ਸਿੰਘ ਨੇ ਜਿਹੜੇ ਆ ਪੰਜ ਹਵਾਈ ਫਾਇਰ ਕੀਤੇ ਸੀ ਆਪਣੇ ਲਾਇਸੈਂਸੀ ਵੈਪਨ ਨਾਲ। ਉਹਦੇ ਸੰਬੰਧ ਵਿੱਚ ਮੁਕੱਦਮਾ ਨੰਬਰ 97 ਮਿਤੀ 7/9/23 ਨੂੰ ਜਿਹੜਾ ਹਵਾਈ ਫਾਇਰ ਦਾ ਦਰਜ ਹੋ ਗਿਆ ਸੀ। ਉਸ ਤੋਂ ਬਾਅਦ ਜਿਹੜਾ ਸਾਡੇ ਕੋਲ ਮਿਤੀ 11/9 ਨੂੰ ਲਖਬੀਰ ਸਿੰਘ ਤੇ ਉਹਦਾ ਬੇਟਾ ਅਨਮੋਲ ਸਿੰਘ, ਉਹਨਾਂ ਨੂੰ ਜਿਹੜਾ ਡਾਕਟਰੀ ਰਿਪੋਰਟ ਮੌਸੂਲ ਹੋਈ ਸੀ। ਲਖਬੀਰ ਸਿੰਘ ਨੂੰ ਦੋ ਸੱਟਾਂ ਲੱਗੀਆਂ ਸਨ ਤੇ ਉਹਦੇ ਬੇਟੇ ਨੂੰ ਜਿਹੜੀ ਇੱਕ ਸੱਟ ਲੱਗੀ ਸੀ। ਉਹਨਾਂ ਦੀ ਲਖਬੀਰ ਸਿੰਘ ਦੀ ਸਟੇਟਮੈਂਟ ਤੇ ਕ੍ਰਾਸ ਵਰਸ਼ਨ ਦੇ ਵਿੱਚ FIR ਜਿਹੜੀ ਦਰਜ ਕ੍ਰਾਸ ਕੀਤਾ ਗਿਆ ਸੀ ਰਾਹੀਂ DDR number 32 ਮਿਤੀ 11/9/24 ਦੇ ਨਾਲ। ਉਹਦੇ ਵਿੱਚ ਮਿਤੀ 12/9/24 ਨੂੰ ਸਾਡੇ ਕੋਲ ਜਿਹੜੀਆਂ ਐਕਸ-ਰੇ ਰਿਪੋਰਟਾਂ ਮੌਸੂਲ ਹੋਈਆਂ, ਉਹਨਾਂ ਦੇ ਵਿੱਚ ਜਿਹੜਾ ਪਹਿਲਾਂ ਅੰਡਰ ਸੈਕਸ਼ਨ 117 ਜਿਮਨ 1, 118 ਜਿਮਨ 1, ਅੰਡਰ ਸੈਕਸ਼ਨ 191 ਜਿਮਨ 3 ਅਤੇ 190 BNS ਦਾ ਦਰਜ ਕੀਤਾ ਸੀ। ਜਿਹੜੀ ਐਕਸ-ਰੇ ਰਿਪੋਰਟ ਦੇ ਵਿੱਚ ਇਹ ਸੱਟਾਂ ਡਾਕਟਰ ਸਾਹਿਬ ਨੇ ਲਖਬੀਰ ਸਿੰਘ ਦੀਆਂ ਦੋਵੇਂ ਸੱਟਾਂ ਜਿਹੜੀਆਂ ਅੰਡਰ ਐਕਸ-ਰੇ ਰੱਖੀਆਂ ਸਨ, ਉਹਨਾਂ ਨੂੰ ਗ੍ਰੀਵੈਂਸ ਦੇ ਦਿੱਤਾ। ਉਹਦੇ ਤੇ ਹੁਣ ਜਿਹੜਾ ਆ ਵਾਧਾ ਜੁਰਮ ਜਿਹੜਾ ਕਰ ਦਿੱਤਾ ਆ 117 ਜਿਮਨ 2 ਤੇ 118 ਜਿਮਨ 2 ਦਾ।
ਉਹ 'ਚ ਗ੍ਰਿਫਤਾਰੀ ਵੀ ਹੋਈ ਸਰ?
ਗ੍ਰਿਫਤਾਰੀ ਅਜੇ ਨਹੀਂ ਹੋਈ, ਰੇਡ ਕੀਤੇ ਜਾ ਰਹੇ ਆ। ਜਦੋਂ ਗ੍ਰਿਫਤਾਰੀ ਹੋਈ ਤੇ ਫਿਰ ਦੱਸਾਂਗੇ ਤੁਹਾਨੂੰ ਜੀ।
ਇਹਦੇ ਵਿੱਚ ਪਹਿਲੀ ਧਿਰ ਦੇ ਕੋਈ ਸੱਟ ਸਾਹਮਣੇ ਆਈ ਹੈ?
ਹਾਂਜੀ।
ਪਹਿਲੀ ਧਿਰ ਜਿਹੜੀ ਸੀ ਜਿਨ੍ਹਾਂ ਦਾ ਸੱਤ ਨੂੰ ਪਰਚਾ ਹੋਇਆ, ਉਹਦੇ ਵਿੱਚ ਕੋਈ ਬੰਦਾ ਜ਼ਖਮੀ ਹੋਇਆ ਸੀ?
ਜਿਹੜੀ ਆਪਣੇ ਬਾਹਰੋਂ ਲੇਬਰ ਲਿਆਂਦੀ ਸੀ ਨਾ ਜਿਹੜੀ ਮਨਪ੍ਰੀਤ ਸਿੰਘ ਨੇ ਲੋਡਿੰਗ ਕਰਾਉਣ ਵਾਸਤੇ, ਉਹ ਉਹਨਾਂ ਦੇ ਦੋ ਬੰਦੇ ਜ਼ਖਮੀ ਹੋਏ ਆ, ਉਹਨਾਂ ਦੇ ਬਿਆਨ ਤੇ ਕ੍ਰਾਸ ਹੋਇਆ।
ਬਸ ਦੋ ਹੀ ਬੰਦੇ ਜ਼ਖਮੀ ਸੀ
ਹਾਂਜੀ, ਦੋ ਬੰਦੇ ਜ਼ਖਮੀ ਹੋਏ ਜੀ ਤੇ ਪੰਜਾਂ ਬੰਦਿਆਂ ਦੇ FIR ਦਰਜ ਹੈ ਜੀ। ਹਾਂਜੀ।